ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਸਾਡੇ ਵਿੱਚੋਂ ਬਹੁਤ ਸਾਰੇ ਭਗਤ ਪੀਰਾਂ ਨੂੰ ਮੰਨਦੇ ਨੇ, ਪਰ ਫਿਰ ਵੀ ਐਨੇ ਸਾਲ ਪੀਰਾਂ ਨੂੰ ਮੰਨਦਿਆਂ ਹੋ ਗਏ, ਪਰ ਅਜੇ ਤੱਕ ਵੀ ਉਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਹੋਏ ਅਤੇ ਨਾ ਹੀ ਗਰੀਬੀ ਖਤਮ ਹੋਈ ਅਤੇ ਨਾ ਹੀ ਕੋਈ ਕੰਮ ਬਣ ਰਹੇ ਹਨ। ਉਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਪੀਰ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੇ। ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਅਸੀਂ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੇ ਕਾਰਨ ਹਨ ਜਿਨ੍ਹਾਂ ਕਰਕੇ ਪੀਰ ਸਾਡੀ ਬਾਂਹ ਨਹੀਂ ਫੜਦੇ ਅਤੇ ਐਨੀ ਇਬਾਦਤ ਕਰਨ ਅਤੇ ਪੀਰਾਂ ਦੇ ਚਿਰਾਗ ਲਾਉਣ ਦੇ ਬਾਵਜੂਦ ਸਾਡਾ ਕੋਈ ਕੰਮ ਨਹੀਂ ਬਣਦਾ, ਘਰ 'ਚ ਬਰਕਤ ਨਹੀਂ ਹੈ ਅਤੇ ਨਾ ਹੀ ਗਰੀਬੀ ਦੂਰ ਹੋ ਰਹੀ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪੀਰਾਂ ਵੱਲੋਂ ਕੋਈ ਘਾਟ ਨਹੀਂ ਹੈ। ਸਾਡੀ ਹੀ ਭਗਤੀ ਵਿੱਚ, ਪੀਰਾਂ ਨੂੰ ਮੰਨਣ ਵਿੱਚ ਅਸੀਂ ਕੋਈ ਗਲਤੀ ਕਰ ਰਹੇ ਹਾਂ। ਸੰਗਤ ਜੀ, ਸਭ ਤੋਂ ਪਹਿਲਾ ਕਾਰਨ ਇਹ ਹੁੰਦਾ ਹੈ ਕਿ ਜੋ ਵੀ ਚਿਰਾਗ ਅਸੀਂ ਪੀਰਾਂ ਦੇ ਆਪਣੇ ਘਰੇ ਕਰਦੇ ਹਾਂ ਜਾਂ ਜੋ ਵੀ ਪੀੜ੍ਹੀ ਦਰ ਪੀੜ੍ਹੀ ਸਾਡੇ ਘਰ ਵਿੱਚ ਲੱਗਦੇ ਆ ਰਹੇ ਹਨ ਜਾਂ ਸਾਡੇ ਖੇਤਾਂ ਵਿੱਚ ਜਾਂ ਪਿੰਡ ਦੇ ਪੀਰਖਾਨੇ ਵਿੱਚ ਸਾਡੇ ਬਜ਼ੁਰਗ ਕਿਸੇ ਪੀਰ ਨੂੰ ਮੰਨਦੇ ਆ ਰਹੇ ਨੇ, ਤਾਂ ਹੋ ਸਕਦਾ ਹੈ ਕਿ ਸਾਡੇ ਵੱਲੋਂ ਉਹਨਾਂ ਦੀ ਇਬਾਦਤ ਅਤੇ ਉਹਨਾਂ ਨੂੰ ਮੰਨਣ ਵਿੱਚ ਕੋਈ ਨਾ ਕੋਈ ਭੁੱਲ ਹੋ ਰਹੀ ਹੋਵੇ, ਭਾਵ ਕਿ ਅਸੀਂ ਉਹਨਾਂ ਦਾ ਕਲਾਮ ਜਾਂ ਨਿਆਜ਼ ਦੇਣ ਵਿੱਚ ਕੋਈ ਗਲਤੀ ਕਰ ਰਹੇ ਹੋਈਏ। ਇਸ ਤਰ੍ਹਾਂ ਕਰਨ ਨਾਲ ਵੀ ਸਾਡੀ ਇਬਾਦਤ ਲੇਖੇ ਨਹੀਂ ਲੱਗਦੀ ਅਤੇ ਸਾਡੀ ਸਾਰੀ ਸੇਵਾ ਬਸ ਕਰਮਕਾਂਡ ਬਣ ਜਾਂਦੀ ਹੈ, ਜਿਸ ਦਾ ਸਾਨੂੰ ਇਹ ਹੀ ਪਤਾ ਨਹੀਂ ਹੁੰਦਾ ਕਿ ਪੀਰਾਂ ਨੇ ਸੇਵਾ ਪ੍ਰਵਾਨ ਕਰ ਲਈ ਹੈ ਜਾਂ ਨਹੀਂ। ਸੋ ਸੰਗਤ ਜੀ, ਪਹਿਲਾ ਕੰਮ ਤੁਸੀਂ ਇਹ ਕਰਨਾ ਹੈ ਕਿ ਹੋ ਸਕੇ ਤਾਂ ਜਿਸ ਪੀਰ ਨੂੰ ਤੁਸੀਂ ਮੰਨਦੇ ਹੋ ਉਹਨਾਂ ਬਾਰੇ ਪੂਰੀ ਜਾਣਕਾਰੀ ਹਾਸਲ ਕਰੋ। ਉਹਨਾਂ ਦੇ ਚਿਰਾਗ ਕਿਵੇਂ ਲਾਉਣੇ ਹਨ, ਕਦੋਂ ਲਾਉਣੇ ਹਨ ਅਤੇ ਨਿਆਜ਼ ਕਿਵੇਂ ਦੇਣੀ ਹੈ ਅਤੇ ਕਿਸ ਚੀਜ਼ ਦੀ ਦੇਣੀ ਹੈ, ਚਿਰਾਗ ਲਾਉਣ ਸਮੇਂ ਅਤੇ ਨਿਆਜ਼ ਦੇਣ ਸਮੇਂ ਕੀ ਪੜ੍ਹਨਾ ਹੈ, ਇਹ ਸਭ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਉਹਨਾਂ ਪੀਰਾਂ ਦਾ ਖਾਸ ਦਿਨ ਕਿਹੜਾ ਹੈ ਅਤੇ ਉਸ ਦਿਨ ਦੇ ਕਾਰ ਵਿਹਾਰ ਕੀ ਹਨ, ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣੇ ਚਾਹੀਦੇ ਹਨ। ਸੰਗਤ ਜੀ, ਦੂਜੀ ਗਲਤੀ ਜੋ ਅਸੀਂ ਤਕਰੀਬਨ ਸਾਰੇ ਕਰਦੇ ਹਾਂ ਉਹ ਹੈ ਕਿ ਅਸੀਂ ਬਿਨਾਂ ਕਿਸੇ ਨੂੰ ਪੁੱਛੇ ਘਰ ਵਿੱਚ ਚਿਰਾਗ ਲਾਉਣੇ ਸ਼ੁਰੂ ਕਰ ਦਿੰਦੇ ਹਾਂ। ਸੰਗਤ ਜੀ, ਜੇਕਰ ਤੁਸੀਂ ਘਰ ਵਿੱਚ ਚਿਰਾਗ ਲਾਉਣੇ ਹਨ ਤਾਂ ਇਹ ਹਮੇਸ਼ਾ ਯਾਦ ਰੱਖੋ ਕਿ ਇਹਨਾਂ ਚਿਰਾਗਾਂ ਲਈ ਇੱਕ ਤਾਂ ਖਾਸ ਥਾਂ ਹੋਣੀ ਚਾਹੀਦੀ ਹੈ ਜਿੱਥੇ ਹੋਰ ਕੋਈ ਨਾ ਆਵੇ ਜਾਵੇ। ਦੂਜੀ ਗੱਲ ਇਹ ਕਿ ਚਿਰਾਗ ਹਮੇਸ਼ਾ ਕਿਸੇ ਕਾਮਲ ਮੁਰਸ਼ਿਦ ਤੋਂ ਹੀ ਘਰ ਵਿੱਚ ਸ਼ੁਰੂ ਕਰਵਾਉਣੇ ਚਾਹੀਦੇ ਹਨ। ਤੀਜੀ ਗੱਲ ਇਹ ਯਾਦ ਰੱਖੋ ਕਿ ਜਦੋਂ ਵੀ ਇੱਕ ਵਾਰ ਚਿਰਾਗ ਸ਼ੁਰੂ ਕਰ ਲਈਏ ਤਾਂ ਫਿਰ ਉਹਨਾਂ ਨੂੰ ਬੰਦ ਨਹੀਂ ਕਰ ਸਕਦੇ। ਹੁਣ ਇਸ ਬਾਰੇ ਖੁੱਲ੍ਹ ਕੇ ਗੱਲ ਕਰਦੇ ਹਾਂ। ਸੰਗਤ ਜੀ, ਜਦੋਂ ਚਿਰਾਗ ਅਸੀਂ ਘਰ ਵਿੱਚ ਲਾਉਂਦੇ ਹਾਂ ਤਾਂ ਸਾਡੇ ਕੋਲੋਂ ਪੂਰੀ ਰਹਿਤ ਨਹੀਂ ਰੱਖੀ ਜਾ ਸਕਦੀ।
ਅਸੀਂ ਸੰਸਾਰਕ ਬੰਦੇ ਹਾਂ ਅਤੇ ਜਾਣੇ ਅਣਜਾਣੇ ਵਿੱਚ ਅਸੀਂ ਜਾਂ ਸਾਡੇ ਬੱਚੇ ਕੋਈ ਗਲਤੀ ਕਰ ਸਕਦੇ ਹਨ, ਜਿਸ ਕਰਕੇ ਸਾਨੂੰ ਨੁਕਸਾਨ ਹੋ ਸਕਦਾ ਹੈ। ਅਕਸਰ ਇਹ ਵੀ ਹੁੰਦਾ ਹੈ ਕਿ ਹੋ ਸਕਦਾ ਹੈ ਕਿ ਸਾਡੇ ਘਰ ਵਿੱਚ ਪਹਿਲਾਂ ਤੋਂ ਹੀ ਕੋਈ ਮਾੜੀ ਸ਼ਕਤੀ ਮੌਜੂਦ ਹੋਵੇ। ਜਦ ਤੁਸੀਂ ਚਿਰਾਗ ਆਪਣੇ ਆਪ ਲਾਉਣੇ ਸ਼ੁਰੂ ਕਰ ਦਿੱਤੇ ਤਾਂ ਉਸ ਥਾਂ ਤੇ ਉਹ ਮਾੜੀ ਸ਼ਕਤੀ ਤੁਹਾਡੀ ਪੂਜਾ ਅਤੇ ਨਿਆਜ਼ ਗ੍ਰਹਿਣ ਕਰਨ ਲੱਗ ਜਾਵੇ ਅਤੇ ਹੋਰ ਤਾਕਤਵਰ ਹੁੰਦੀ ਜਾਵੇ। ਸੰਗਤ ਜੀ, ਇਹ ਸੱਚ ਹੈ ਕਿ ਮਾੜੀਆਂ ਸ਼ਕਤੀਆਂ ਅਕਸਰ ਇਸ ਤਰ੍ਹਾਂ ਕਰਦੀਆਂ ਹਨ। ਅਸੀਂ ਅਣਜਾਣੇ ਵਿੱਚ ਆਪਣੇ ਹੀ ਪੈਰਾਂ ਤੇ ਕੁਹਾੜਾ ਮਾਰ ਰਹੇ ਹੁੰਦੇ ਹਾਂ। ਇਸ ਤਰ੍ਹਾਂ ਕਰਨ ਨਾਲ ਜਦ ਅਸੀਂ ਬਿਨਾਂ ਇਜਾਜ਼ਤ ਅਤੇ ਬਿਨਾਂ ਮੁਰਸ਼ਿਦ ਦੇ ਆਪਣੇ ਆਪ ਘਰ ਵਿੱਚ ਚਿਰਾਗ ਕਰਨ ਲੱਗਦੇ ਹਾਂ ਤਾਂ ਇਹ ਸ਼ਕਤੀਆਂ ਹੋਰ ਬਲਵਾਨ ਹੁੰਦੀਆਂ ਜਾਂਦੀਆਂ ਹਨ ਤੇ ਤੁਸੀਂ ਵੇਖਿਆ ਹੋਣਾ ਕਿ ਕੁਝ ਭਗਤਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਸਭ ਪੀਰਾਂ ਕਰਕੇ ਹੋ ਰਿਹਾ ਹੈ। ਕੁਝ ਲੋਕ ਸਾਨੂੰ ਡਰਾ ਦਿੰਦੇ ਨੇ ਕਿ ਪੀਰ ਤੁਹਾਨੂੰ ਤੰਗ ਕਰਦੇ ਨੇ। ਸੰਗਤ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਪੀਰਾਂ ਨੇ ਭਗਤਾਂ ਨੂੰ ਤੰਗ ਹੀ ਕਰਨਾ ਹੈ, ਫਿਰ ਸ਼ੈਤਾਨ ਅਤੇ ਰੱਬ ਦੇ ਫਕੀਰਾਂ ਵਿੱਚ ਕੀ ਫਰਕ ਰਹਿ ਜਾਵੇਗਾ? ਸੋ ਹਮੇਸ਼ਾ ਚਿਰਾਗ ਆਪਣੇ ਘਰ ਵਿੱਚ ਕੋਸ਼ਿਸ਼ ਕਰੋ ਕਿ ਨਾ ਲਾਓ ਅਤੇ ਜੇ ਸ਼ੌਕ ਹੈ ਤਾਂ ਇਸ ਨੂੰ ਕਾਮਲ ਮੁਰਸ਼ਿਦ ਤੋਂ ਹੀ ਲਗਵਾਓ ਅਤੇ ਇੱਕ ਵਾਰ ਉਹਨਾਂ ਤੋਂ ਸ਼ੁਰੂ ਕਰਵਾ ਕੇ ਤੁਸੀਂ ਅੱਗੇ ਆਪ ਲਗਾ ਸਕਦੇ ਹੋ ਅਤੇ ਹਮੇਸ਼ਾ ਲਈ ਤੁਸੀਂ ਇਹ ਪੱਕੇ ਲਾਉਂਦੇ ਰਹੋ। ਸੰਗਤ ਜੀ, ਤੀਜੀ ਗਲਤੀ ਅਸੀਂ ਇਹ ਕਰਦੇ ਹਾਂ ਕਿ ਅਸੀਂ ਪੀਰਾਂ ਦੇ ਕਲਾਮ ਬਿਨਾਂ ਇਜਾਜ਼ਤ ਦੇ ਪੜ੍ਹਨ ਲੱਗਦੇ ਹਾਂ। ਅਸੀਂ ਕਿਸੇ ਦੀ ਵੀਡੀਓ ਦੇਖ ਕੇ ਜਾਂ ਕਿਸੇ ਤੋਂ ਸੁਣ ਕੇ ਪੀਰਾਂ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਅਤੇ ਉਸ ਦੇ ਦੱਸੇ ਅਨੁਸਾਰ ਕਲਮਾ ਪੜ੍ਹਨ ਲੱਗ ਪਏ, ਪਰ ਸਾਨੂੰ ਨਾ ਤਾਂ ਇਹ ਪਤਾ ਹੈ ਕਿ ਇਸ ਕਲਾਮ ਨੂੰ ਕਦੋਂ ਪੜ੍ਹਨਾ ਹੈ, ਕਿੰਨੀ ਵਾਰ ਪੜ੍ਹਨਾ ਹੈ, ਕਿੱਥੇ ਪੜ੍ਹਨਾ ਹੈ ਅਤੇ ਕਿੱਥੇ ਨਹੀਂ ਪੜ੍ਹਨਾ ਹੈ, ਨਾਪਾਕੀ 'ਚ ਨਹੀਂ ਪੜ੍ਹਨਾ ਹੈ ਅਤੇ ਕਿੰਨੇ ਦਿਨ ਪੜ੍ਹਨਾ ਹੈ। ਇਹ ਸਭ ਸਾਨੂੰ ਜਦੋਂ ਪਤਾ ਹੀ ਨਹੀਂ ਤਾਂ ਫਿਰ ਅਸੀਂ ਆਪਣਾ ਨੁਕਸਾਨ ਆਪੇ ਹੀ ਕਰਵਾ ਰਹੇ ਹਾਂ। ਸੰਗਤ ਜੀ, ਸਾਰੇ ਭਗਤਾਂ ਦੀ ਤਾਸੀਰ ਅਤੇ ਸੁਭਾਅ ਵੱਖਰਾ ਹੁੰਦਾ ਹੈ। ਉਹਨਾਂ ਨੂੰ ਇੱਕੋ ਕਲਾਮ ਨਹੀਂ ਦਿੱਤਾ ਜਾਂਦਾ ਜਾਂ ਇੱਕੋ ਗਿਣਤੀ 'ਚ ਨਹੀਂ ਦੱਸਿਆ ਜਾਂਦਾ। ਹਮੇਸ਼ਾ ਕਲਾਮ ਜੋ ਵੀ ਪੜ੍ਹਨਾ ਹੋਵੇ ਉਹ ਮੁਰਸ਼ਿਦ ਜਾਂ ਕਿਸੇ ਦੀ ਇਜਾਜ਼ਤ ਲੈ ਕੇ ਪੜ੍ਹਨਾ ਚਾਹੀਦਾ ਹੈ, ਤਾਂ ਜੋ ਉਸ ਨੂੰ ਪੜ੍ਹਦੇ ਸਮੇਂ ਜੇਕਰ ਕੋਈ ਗਲਤੀ ਹੋ ਜਾਵੇ ਤਾਂ ਤੁਹਾਡਾ ਨੁਕਸਾਨ ਨਾ ਹੋਵੇ ਅਤੇ ਤੁਹਾਡਾ ਮੁਰਸ਼ਿਦ ਤੁਹਾਨੂੰ ਸਾਂਭ ਲਵੇ। ਸੰਗਤ ਜੀ, ਚੌਥੀ ਗੱਲ ਇਹ ਹੁੰਦੀ ਹੈ ਕਿ ਜਦੋਂ ਅਸੀਂ ਪੀਰਾਂ ਦੀ ਇਬਾਦਤ ਕਰਦੇ ਹਾਂ ਤਾਂ ਇਹ ਵੀ ਹੁੰਦਾ ਹੈ ਕਿ ਮੰਨ ਲਵੋ ਸਾਡੇ ਘਰ ਵਿੱਚ ਕੋਈ ਬੁਰੀ ਸ਼ਕਤੀ ਨਹੀਂ ਹੈ, ਪਰ ਹੋ ਸਕਦਾ ਹੈ ਕਿ ਤੁਹਾਡੇ ਆਂਢ ਗੁਆਂਢ 'ਚ ਕਿਸੇ ਘਰ 'ਚ ਕੋਈ ਮਾੜੀ ਸ਼ਕਤੀ ਮੌਜੂਦ ਹੋਵੇ। ਜਦ ਤੁਸੀਂ ਇਬਾਦਤ ਕਰੋਗੇ ਤਾਂ ਸਭ ਤੋਂ ਪਹਿਲਾਂ ਉਸ ਨੂੰ ਤਕਲੀਫ ਹੋਵੇਗੀ ਅਤੇ ਉਹ ਤੁਹਾਡੀ ਬੰਦਗੀ ਰੋਕਣੀ ਚਾਹੇਗੀ ਅਤੇ ਤੁਹਾਡਾ ਨੁਕਸਾਨ ਕਰੇਗੀ ਅਤੇ ਤੁਹਾਨੂੰ ਲੱਗੇਗਾ ਕਿ ਪੀਰਾਂ ਨੂੰ ਮੰਨਣਾ ਸ਼ੁਰੂ ਕੀਤਾ ਤਾਂ ਸਾਡੇ ਕੰਮ ਵਿਗੜਨੇ ਸ਼ੁਰੂ ਹੋ ਗਏ, ਨੁਕਸਾਨ ਹੋ ਗਿਆ, ਜਦ ਕਿ ਅਸਲ ਗੱਲ ਹੋਰ ਹੁੰਦੀ ਹੈ। ਸੰਗਤ ਜੀ, ਪੰਜਵੀਂ ਗੱਲ ਇਹ ਹੁੰਦੀ ਹੈ ਕਿ ਕਈ ਵਾਰ ਸਾਡੀ ਇਬਾਦਤ ਅਤੇ ਬੰਦਗੀ ਸਭ ਕੁਝ ਸਹੀ ਹੋਣ ਦੇ ਬਾਵਜੂਦ ਵੀ ਸਾਡੇ ਹਾਲਾਤ ਖਰਾਬ ਹੀ ਰਹਿੰਦੇ ਨੇ, ਤਾਂ ਇਸ ਦਾ ਕਾਰਨ ਹੁੰਦਾ ਹੈ ਕਿ ਸਾਡੇ ਪਿਛਲੇ ਜਨਮਾਂ ਦੇ ਕੀਤੇ ਹੋਏ ਪਾਪਾਂ ਦਾ ਫਲ ਸਾਨੂੰ ਇਸ ਜਨਮ ਵਿੱਚ ਮਿਲ ਰਿਹਾ ਹੁੰਦਾ ਹੈ। ਇਹ ਪਾਪ ਹੌਲੀ-ਹੌਲੀ ਕੱਟੇ ਜਾਂਦੇ ਨੇ, ਪਰ ਇਹ ਸਮਾਂ ਥੋੜ੍ਹਾ ਵੀ ਹੋ ਸਕਦਾ ਹੈ ਅਤੇ ਲੰਮਾ ਵੀ। ਇਸ ਦੀ ਨਿਸ਼ਾਨੀ ਇਹ ਹੈ ਕਿ ਜਦ ਵੀ ਤੁਹਾਡਾ ਨੁਕਸਾਨ ਹੋਣਾ ਹੋਵੇ ਤਾਂ ਤੁਹਾਡਾ ਨਾਲ-ਨਾਲ ਬਚਾਅ ਵੀ ਹੁੰਦਾ ਰਹੇ।
ਪੀਰ ਤੁਹਾਨੂੰ ਬਚਾਉਂਦੇ ਵੀ ਰਹਿਣ, ਤਾਂ ਸਮਝੋ ਇਹ ਕਸ਼ਟ ਪਿਛਲੇ ਜਨਮਾਂ ਦੇ ਹੀ ਕਰਮ ਸਨ ਜੋ ਕੱਟੇ ਜਾ ਰਹੇ ਨੇ। ਸੋ ਸੰਗਤ ਜੀ, ਗੱਲਾਂ ਤਾਂ ਬਹੁਤ ਸਾਰੀਆਂ ਨੇ, ਇਹਨਾਂ ਨੂੰ ਇੱਕ ਵੀਡੀਓ 'ਚ ਦੱਸਣਾ ਸਾਡੇ ਲਈ ਵੀ ਮੁਸ਼ਕਲ ਹੈ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਵੇਗੀ। ਕੋਸ਼ਿਸ਼ ਕਰਾਂਗੇ ਕਿ ਅਗਲੀਆਂ ਵੀਡੀਓ ਵਿੱਚ ਇਸ ਬਾਰੇ ਤੁਹਾਨੂੰ ਦੱਸਦੇ ਰਹੀਏ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਆਸ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।